ਜਦੋਂ ਧਾਰੀਵਾਲ ਦੇ ਬਾਬੇ ਆਏ ਡੜਵਾਂ ਚੌਂਕ ਦੇ ਵਿੱਚ ਤਾਂ ਲੱਗ ਗਿਆ ਜਾਮ। ਬਾਬੇ ਆਖਦੇ ਸਨ ਕਿ ਕੁਝ ਸ਼ਹਿਰੋਂ ਬਾਹਰ ਦੇ ਬਾਬੇ ਆਉਂਦੇ ਹਨ ਅਤੇ ਸਾਡੇ ਇਲਾਕੇ ਦੇ ਵਿੱਚੋਂ ਵਧਾਈਆਂ ਲੈ ਕੇ ਚਲੇ ਜਾਂਦੇ ਹਨ ਅਤੇ ਅੱਜ ਵੀ ਸ਼ਹਿਰੋਂ ਬਾਹਰ ਦੇ ਬਾਬੇ ਆਏ ਅਤੇ ਸਾਨੂੰ ਸ਼ਹਿਰ ਦੇ ਵਿੱਚ ਗਾਲੀ ਗਲੋਚ ਕਰਕੇ ਗਏ ਹਨ। ਇਸ ਸੰਬੰਧੀ ਜਦ ਮੌਕੇ ਤੇ ਖੜੇ ਪੁਲਿਸ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਖਿਆ ਕਿ ਅਸੀਂ ਦੋਨਾਂ ਪਾਰਟੀਆਂ ਨੂੰ ਟਾਈਮ ਦਿੱਤਾ ਹੈ ਅਤੇ ਰੱਖੜੀ ਦੇ ਤਿਉਹਾਰ ਤੋਂ ਬਾਅਦ ਇਹਨਾਂ ਦੋਨਾਂ ਪਾਰਟੀਆਂ ਨੂੰ ਬੁਲਾ ਕੇ ਗੱਲਬਾਤ ਕੀਤੀ ਜਾਵੇਗੀ। ਪੁਲਿਸ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਅੱਜ ਇਹ ਸ਼ਹਿਰ ਦੇ ਬਾਬੇ ਜੋ ਧਾਰੀਵਾਲ ਡੜਵਾਂ ਚੌਂਕ ਦੇ ਵਿੱਚ ਆਏ ਹਨ, ਇਹਨਾਂ ਦਾ ਕਹਿਣਾ ਹੈ ਕਿ ਸ਼ਹਿਰੋਂ ਬਾਹਰ ਦੇ ਬਾਬੇ ਆਏ ਹਨ ਅਤੇ ਸਾਨੂੰ ਸ਼ਹਿਰ ਦੇ ਵਿੱਚ ਗਾਲੀ ਗਲੋਚ ਕਰਕੇ ਗਏ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਸਾਰੀ ਵੀਡੀਓ, ਕੀ ਹੈ ਮਾਮਲਾ।
ਜਾਂ ਉਹਨਾਂ ਨੂੰ जेल में डाला जाए। ਦੋਨਾਂ ਪਾਸੇ
ਨਹੀਂ ਆ।
ਇਹ ਕਹਿੰਦੇ ਹੋ।
ਪਤਾ ਸੀ ਸ਼ਹਿਰ ਦੇ ਰਹਿਣ ਵਾਲੇ।
ਪੁਲਿਸ ਤਾਂ ਮੁਰਦਾਬਾਦ ਹੈ।
ਸਾਡੇ ਮੁਲਾਜ਼ਮਾਂ ਨੂੰ ਬੋਲ ਕੇ ਹਾਏ ਹਾਏ ਕਰਕੇ ਗਏ ਹੈ। ਸਾਡੇ ਪੁਲਿਸ ਮੁਲਾਜ਼ਮ ਏਦਾਂ ਦੇ ਆ ਗਏ ਆ ਵੀ ਜਿਹੜਾ ਹਾਏ ਹਾਏ ਕਰਕੇ ਜਾਣ ਸਾਡੇ ਪਠਾਨਕੋਟ ਦੇ ਆ ਕੇ ਬਾਬੇ ਹੈਂ।
ਹਾਂਜੀ, ਦੇਖੋ, ਪਠਾਨਕੋਟ ਦੇ ਬਾਬੇ ਆ ਕੇ ਧਮਕੀਆਂ ਦੇ ਕੇ ਜਾਂਦੇ ਆ ਔਰ ਇਹ ਪੁਲਿਸ ਮੁਲਾਜ਼ਮ ਦੇਖੋ, ਦੇਖੋ ਇਹਨਾਂ ਨੂੰ ਵੀ।
ਇਹਨਾਂ ਨੂੰ ਵੀ
ਨਾ ਸਾਨੂੰ ਵੀ, ਇਹਨਾਂ ਨੂੰ ਵੀ ਗਾਲਾਂ ਕੱਢ ਕੇ ਗਏ, ਇਹਨਾਂ ਨੂੰ ਵੀ ਗਾਲਾਂ ਕੱਢ ਕੇ ਗਏ। ਏਦਾਂ ਦੀ ਪੁਲਿਸ ਆ ਪੰਜਾਬ ਦੀ? ਓ ਭਗਵੰਤ ਮਾਨ ਜੀ, ਸੁਣਾਈ ਕਰੋ ਹਮਾਰੀ ਵੀ। ਹਾਂ।
ਸਾਡੇ ਨਾਲ ਐਸਐਚਓ ਨਹੀਂ ਆ, ਮੈਂ ਥਾਣੇ 'ਚ ਨਹੀਂ ਆਈ ਹੈ। ਉਹਨਾਂ ਦਾ ਕੀ ਮਤਲਬ ਆ ਵੀ ਥਾਣੇ ਜਾ ਕੇ ਸਾਡੇ ਮੁਲਾਜ਼ਮਾਂ ਨੂੰ ਬੋਲ ਕੇ ਜਾਣ? ਉੱਤੋਂ ਸਾਡੇ ਨਾਲ ਇੰਨਾ ਗੁੰਡਾਗਰਦੀਆਂ ਕਰਦੇ ਪਏ ਆ, ਹੈਂ?
ਸਾਡੀ ਕੋਈ ਸੁਣਾਈ ਨਹੀਂ ਕੀ ਜਾ ਰਹੀ, ਸਾਡੀ ਸੁਣਾਈ ਕੀ ਜਾਵੇ। ਪਠਾਨਕੋਟ ਦੇ ਬਾਬੇ ਜਿਹੜੇ ਗੁੰਡਾਗਰਦੀ ਕਰਦੇ ਪਏ ਆ, ਗੁਰਦਾਸਪੁਰ ਜੋੜੇ ਔਰ ਦਰੰਗਲੇ ਦੇ ਵਿੱਚ, ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾਈ ਜਾਵੇ। ਜੇ ਸਾਨੂੰ ਕੁਝ ਹੋ ਗਿਆ, ਜੇ ਸਾਨੂੰ ਕੁਝ ਹੋ ਗਿਆ, ਪਠਾਨਕੋਟ ਦੇ ਬਾਬੇ ਜ਼ਿੰਮੇਵਾਰ। ਅਭੀ ਡੜਵਾਂ ਦੇ ਵਿੱਚ ਰੋਡ ਦੇ ਉੱਤੇ ਆ ਕੇ ਹੰਗਾਮਾ ਕਰਕੇ ਗਏ ਆ, ਪੁਲਿਸ ਵਾਲਿਆਂ ਨੂੰ ਧਮਕੀਆਂ ਦੇ ਕੇ ਗਏ ਆ। ਨਾ ਸਾਡੀ ਸੁਣਾਈ ਨਹੀਂ ਦੇ ਰਹੇ। ये तो ट्रेलर ही दिखाया हमने।
ਅਸੀਂ ਨਾਕੇ ਤੇ 10 ਮਿੰਟ ਪਹਿਲਾਂ ਇੱਥੇ ਆਏ ਹਾਂ ਡੜਵਾਂ ਚੌਂਕ 'ਚ, ਤੇ ਇੱਥੇ ਬਾਬੇ ਮਿਲੇ ਆ। ਉਹ ਕਹਿੰਦੇ ਵੀ ਸਾਡੀ ਦੂਸਰੇ ਬਾਬੇ ਜਿਹੜੇ ਉਹ ਸਾਡੇ ਖਿਲਾਫ ਇੱਥੇ ਰੌਲਾ ਪਾ ਕੇ ਗਏ ਆ, ਥਾਣੇ ਵੀ ਪਾ ਗਏ ਆ। ਇਹਨਾਂ ਦੀ ਦਰਖਾਸਤ ਆਈ ਹੋਈ ਹੈ, ਇਹਨਾਂ ਨੂੰ ਟਾਈਮ ਦਿੱਤਾ ਸੀ ਤੇ ਡਿਊਟੀ ਚਲ ਗਈ ਬਾਹਰ, ਇਸ ਕਰਕੇ ਇਹਨਾਂ ਨੂੰ ਅਗਲਾ ਟਾਈਮ ਦੇਣਾ ਸੀ ਅਜੇ। ਤੇ ਸਾਨੂੰ ਨਹੀਂ ਬਾਬੇ ਮਿਲੇ ਇੱਥੇ ਜਿਹੜੇ ਕਹਿੰਦੇ ਗਾਲਾਂ ਕੱਢ ਕੇ ਗਏ। ਬਾਬੇ ਨਹੀਂ ਮਿਲੇ ਕੋਈ, ਨਾ ਸਾਨੂੰ ਬਾਬਾ ਮਿਲਿਆ, ਨਾ ਸਾਨੂੰ ਕਿਸੇ ਨੇ ਦੱਸਿਆ ਵੀ ਗਾਲਾਂ ਕੱਢ ਕੇ ਗਏ ਆ।
ਤੁਹਾਡੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਇਹ ਆ ਵੀ ਇਹਨਾਂ ਨੂੰ ਕੱਲ੍ਹ ਰੱਖੜੀ ਦਾ ਦਿਹਾੜਾ ਲੰਘਾ ਕੇ ਇਹਨਾਂ ਦੋਵਾਂ ਪਾਰਟੀ ਬੁਲਾ ਕੇ ਨਾ ਮਸਲਾ ਹੱਲ ਕਰਾਂਗੇ। ਇਹ ਬਾਬੇ ਦੱਸਦੇ ਸੀ ਸ਼ਹਿਰ ਦੇ ਆ ਤੇ ਦੂਜੇ ਪਾਰਟੀ ਜਿਹੜੀ ਜੋੜੇ ਵੱਲੋਂ ਆਈ ਸੀ।
ਕੀ ਮਸਲਾ ਕੀ ਸਾਰਾ ਇਹਨਾਂ ਦਾ?
ਇਹਨਾਂ ਦਾ ਕੋਈ ਪਿੰਡਾਂ ਦੇ ਵਿੱਚ ਵਧਾਈ ਦਾ ਲੈਣ ਦੇਣ ਦਾ ਮਸਲਾ ਵੀ ਸਾਡੇ ਪਿੰਡ ਮੰਗ ਲਿਆ, ਉਹ ਕਹਿੰਦੇ ਸਾਡੇ ਪਿੰਡ ਮੰਗ ਲਿਆ। ਇਹਨਾਂ ਦੇ ਬੁਲਾ ਕੇ ਦੋਨਾਂ ਬਾਬਿਆਂ ਧਿਰਾਂ ਨੂੰ ਤੇ ਰੱਖੜੀ ਦੇ ਬਾਅਦ ਇਹਨਾਂ ਦਾ ਮਸਲਾ ਵੇਖਾਂਗੇ।